ਕੰਮ ਅਸੀਂ ਕਰਦੇ ਹਾਂ।
ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ, ਬਹਾਲ ਕਰੋ, ਬਹਾਲ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ, ਬਹਾਲ ਕਰੋ, ਬਹਾਲ। ਡੀਸੀਐਫ ਖਾਤਰ ਖਾਂ ਦੀ ਬਦਲੀ ਤੁਰੰਤ ਕਰੋ, ਤੁਰੰਤ ਕਰੋ, ਤੁਰੰਤ ਕਰੋ। ਡੀਸੀਐਫ ਨਗਰ ਨਿਗਮ ਦੀ ਬਦਲੀ ਤੁਰੰਤ ਕਰੋ, ਤੁਰੰਤ ਕਰੋ, ਤੁਰੰਤ ਕਰੋ। 200 ਕੱਚੇ ਕਰਮਚਾਰੀਆਂ ਦੀ ਭਰਤੀ ਤੁਰੰਤ ਕਰੋ, ਤੁਰੰਤ ਕਰੋ, ਤੁਰੰਤ ਕਰੋ। 200 ਕਰਮਚਾਰੀਆਂ ਦੀ ਭਰਤੀ ਤੁਰੰਤ ਕਰੋ, ਤੁਰੰਤ ਕਰੋ, ਤੁਰੰਤ ਕਰੋ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੀਵਰੇਜ ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਿਗਮ ਦੇ ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਦੇ ਹਾਏ ਹਾਏ, ਹਾਏ ਹਾਏ, ਮੰਦੇ ਹਾਏ ਹਾਏ, ਹਾਏ ਹਾਏ। ਦੱਬ ਕੇ ਪਿੱਟੋ ਹਾਏ ਹਾਏ, ਹਾਏ ਹਾਏ ਹਾਏ। ਰੌਲੇ ਹੋ ਗਏ ਹਾਏ ਹਾਏ, ਹਾਏ ਹਾਏ ਹਾਏ। ਦੋ ਨਾਟੇ ਹਾਏ ਹਾਏ, ਹਾਏ ਹਾਏ। ਸਿਆਪਾ ਹਾਏ ਹਾਏ, ਹਾਏ ਹਾਏ। ਵਰਕਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਫਸਰਸ਼ਾਹੀ ਕਰਦੀ ਕੀ? ਹੇਰਾ ਫੇਰੀ ਅਫਸਰਸ਼ਾਹੀ ਕਰਦੀ ਕੀ? ਹੇਰਾ ਫੇਰੀ। ਚੱਕ ਦਿਆਂਗੇ, ਚੱਕ ਦਿਆਂਗੇ। ਅਧਿਕਾਰੀ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਅਧਿਕਾਰੀ ਹੋਸ਼ ਮੇਂ ਆਓ, ਹੋਸ਼ ਮੇਂ ਆਓ।
ਬਾਤ ਕਰੋ, ਬਾਤ ਕਰੋ।
ਹੋਸ਼ ਮੇਂ ਆਓ,
ਹੋਸ਼ ਮੇਂ ਆਓ, ਬਾਤ ਕਰੋ।
ਮੁਰਦਾਬਾਦ, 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 ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕੋਈ ਨਾ, 3 ਵਜੇ ਮੀਟਿੰਗ ਹੈ,
ਸਾਥੀਓ,
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ।
ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News. ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News. ਮਾਮਲਾ ਸੀਵਰੇਜ ਵਰਕਰ ਯੂਨੀਅਨ ਦੇ ਕੱਚੇ ਸਟਾਫ ਨੂੰ ਪਾਲਿਸੀ 23/6/21 ਤਹਿਤ ਪੱਕਾ ਨਾ ਕੀਤੇ ਜਾਣ ਦਾ। ਬਠਿੰਡਾ ਸੀਵਰੇਜ ਵਰਕਰ ਯੂਨੀਅਨ ਨੇ ਨਗਰ ਨਿਗਮ ਦਫ਼ਤਰ ਬਠਿੰਡਾ ਦਾ ਕੀਤਾ ਘਿਰਾਵ, ਜੰਮ ਕੇ ਪੰਜਾਬ ਸਰਕਾਰ ਵਿਰੁੱਧ ਕੀਤੀ ਤਿੱਖੇ ਨਾਅਰੇਬਾਜ਼ੀ। 7 ਦਿਨ ਹੋ ਗਏ ਸਾਡੇ ਧਰਨੇ ਨੂੰ, ਪਰ ਨਗਰ ਨਿਗਮ ਬਠਿੰਡਾ ਦੇ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਦੇ ਕੰਨ ਤੇ ਜੂੰ ਤੱਕ ਨਹੀਂ ਸਰਕ ਰਹੀ। ਰਵੀ ਚਾਵਰੀਆ, ਪ੍ਰਧਾਨ, sewerage worker union Bathinda. Sewerage worker union registration of 96 of 1988 ਸੰਬੰਧਿਤ ਭਾਰਤੀਆਂ ਮਜ਼ਦੂਰ ਸੰਘ ਬਠਿੰਡਾ ਪੰਜਾਬ ਦੇ ਸਹਿਯੋਗ ਨਾਲ ਸੀਵਰੇਜ ਵਰਕਰ ਯੂਨੀਅਨ ਬਠਿੰਡਾ ਦੇ ਸਮੂਹ ਆਗੂਆਂ ਤੇ ਹੋਰਾਂ ਆਦਿ ਵੱਲੋਂ ਰਲ ਕੇ ਯੂਨੀਅਨ ਦੀਆਂ ਕਾਫੀ ਚਿਰਾਂ ਤੋਂ ਲਟਕਦੀਆਂ ਮੰਗਾਂ ਨੂੰ ਲੈ ਕੇ ਅਤੇ ਯੂਨੀਅਨ ਦੇ ਕੱਚੇ ਕਾਮਿਆਂ ਨੂੰ ਕਾਫੀ ਸਮਾਂ ਬੀਤਣ ਤੇ ਵੀ ਪੱਕਾ ਨਾ ਕਰਨ ਦੇ ਰੋਸ ਵਜੋਂ ਇਕੱਠੇ ਹੋ ਕੇ ਨਗਰ ਨਿਗਮ ਦਫ਼ਤਰ ਬਠਿੰਡਾ ਦੇ ਬਾਹਰ ਰੋਸ ਧਰਨਾ ਦਿੱਤਾ ਗਿਆ। ਜਾਣਕਾਰੀ ਮੁਤਾਬਕ ਇਹ ਧਰਨਾ 7 ਦਿਨ ਤੱਕ ਚੱਲਿਆ। ਇਸ ਸਮੇਂ ਯੂਨੀਅਨ ਆਗੂਆਂ ਵੱਲੋਂ ਨਗਰ ਨਿਗਮ ਦਫ਼ਤਰ ਬਠਿੰਡਾ ਦਾ ਜ਼ੋਰਦਾਰ ਘਿਰਾਵ ਕਰਦਿਆਂ ਪੰਜਾਬ ਸਰਕਾਰ ਖਿਲਾਫ ਜੰਮ ਕੇ ਤਿੱਖੀ ਨਾਅਰੇਬਾਜ਼ੀ ਕਰਕੇ ਆਪਣਾ ਰੋਸ ਜ਼ਾਹਰ ਕੀਤਾ ਗਿਆ। ਰੋਸ ਕਰਨ ਮੌਕੇ ਹਾਜ਼ਰ ਰਵੀ ਕੁਮਾਰ ਚਾਵਰੀਆ, ਪ੍ਰਧਾਨ, ਸੀਵਰੇਜ ਵਰਕਰ ਯੂਨੀਅਨ ਬਠਿੰਡਾ ਨੇ ਕਿਹਾ ਕਿ ਸਾਨੂੰ ਪੂਰੇ 7 ਦਿਨ ਹੋ ਗਏ ਆ ਇੱਥੇ ਨਗਰ ਨਿਗਮ ਦਫ਼ਤਰ ਬਠਿੰਡਾ ਦਾ ਧਰਨਾ ਦਿੰਦੇ ਨੂੰ, ਪਰ ਸਾਡੇ ਧਰਨੇ ਦਾ ਸੱਤਵਾਂ ਦਿਨ ਵੀ ਸੀ ਤੇ ਸਾਡੇ ਧਰਨੇ ਨੂੰ ਦੇਖਦਿਆਂ ਇੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਕੰਨਾਂ ਤੇ ਕੋਈ ਜੂੰ ਤੱਕ ਨਹੀਂ ਸਰਕ ਰਹੀ ਤੇ ਨਾ ਹੀ ਇਹਨਾਂ ਵੱਲੋਂ ਕੋਈ ਗੱਲ ਸਾਡੀ ਸੁਣੀ ਹੋਵੇ। ਇਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦਾ ਹੀ ਸੋਚੀਏ, ਇਹਨਾਂ ਦੀ ਕੋਈ ਗੱਲ ਹੀ ਸੁਣੀਏ, ਇਹ ਵੀ ਨਹੀਂ ਇਹਨਾਂ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਸੋਚਿਆ। ਇਸ ਬਾਰੇ ਕਿਸੇ ਨੂੰ ਵੀ ਕੁਝ ਨਹੀਂ ਪਈ ਆ, ਸਗੋਂ ਦੀ ਹੱਲ ਨਹੀਂ, ਬਸ ਇਹ ਤਾਂ ਸਿਰਫ ਮਸਲੇ ਵਧਾਉਣਾ ਹੀ ਚਾਹੁੰਦੇ ਨੇ। ਦਰਅਸਲ ਇਹ ਮਸਲਾ ਹੈ ਕਾਫੀ ਸਾਲਾਂ ਤੋਂ ਆਪਣੀਆਂ ਡਿਊਟੀਆਂ ਕਰ ਰਹੇ ਯੂਨੀਅਨ ਦੇ ਕੱਚੇ ਕਾਮਿਆਂ ਨੂੰ ਪੱਕਾ ਨਾ ਕਰਨ ਦਾ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੁਆਰਾ ਬਣਾਈ ਗਈ 23/6/21 ਦੀ ਪਾਲਿਸੀ ਦੇ ਤਹਿਤ ਨਗਰ ਨਿਗਮ ਬਠਿੰਡਾ ਦੇ ਡੀਸੀਐਫਏ ਤਿਰਖਾ ਜੀ ਵੱਲੋਂ ਆਪਣੀ ਕੋਈ ਵੀ ਪ੍ਰਤੀਕਿਰਿਆ ਨਾ ਦੇਣ ਦੇ ਵਿਰੋਧ ਵਿੱਚ ਇਹ ਧਰਨਾ ਲਗਾਇਆ ਗਿਆ ਹੈ ਅਤੇ ਪਹਿਲਾਂ ਵੀ ਇਸ ਵਿਰੋਧ ਵਿੱਚ ਹੀ ਕਾਫੀ ਧਰਨੇ ਸਾਡੇ ਵੱਲੋਂ ਲਗਾਏ ਜਾ ਚੁੱਕੇ ਨੇ ਤੇ ਡੀਸੀਐਫਏ ਤਿਰਖਾ ਜੀ ਵੱਲੋਂ ਪਹਿਲਾਂ ਵੀ ਬਹੁਤ ਵਾਰ ਉਹਨਾਂ ਦੇ ਕਾਫੀ ਕੰਮਾਂ ਵਿੱਚ ਅੜਚਨਾਂ ਪੈਦਾ ਕੀਤੀਆਂ ਗਈਆਂ ਹਨ, ਜਿਸ ਦੇ ਰੋਸ ਵਜੋਂ ਹੀ ਇਹ ਧਰਨਾ ਦਿੱਤਾ ਗਿਆ ਹੈ। ਤੇ ਹੁਣ ਯੂਨੀਅਨ ਵੱਲੋਂ ਇੱਥੋਂ ਦੇ ਨਗਰ ਨਿਗਮ ਬਠਿੰਡਾ ਦਫ਼ਤਰ ਦੇ ਡੀਸੀਐਫਏ ਤਿਰਖਾ ਜੀ ਦੀ ਬਦਲੀ ਦੀ ਮੰਗ ਵੀ ਕੀਤੀ ਗਈ ਹੈ ਤੇ ਨਾਲ ਹੀ ਆਪਣੀਆਂ ਬਣਦੀਆਂ ਜਾਇਜ਼ ਸਮੱਸਿਆਵਾਂ ਦਾ ਹੱਲ ਕੱਢਣ ਵਾਸਤੇ ਵੀ ਕਿਹਾ ਗਿਆ ਹੈ। ਉਹਨਾਂ ਕਿਹਾ ਕਿ ਵੈਸੇ ਸਾਡਾ ਜੋ ਟਾਈਮ ਦਿੱਤਾ ਗਿਆ ਸੀ ਪ੍ਰਸ਼ਾਸਨ ਨੂੰ, ਉਹ ਵੀ ਹੁਣ ਲਗਭਗ ਪੂਰਾ ਹੀ ਹੋ ਚੁੱਕਾ ਹੈ ਤੇ ਹੁਣ ਅਸੀਂ ਅੱਗੇ ਆਪਣੇ ਮਿੱਥੇ ਫੈਸਲੇ ਅਨੁਸਾਰ ਹੁਣ ਤੋਂ ਨਗਰ ਨਿਗਮ ਬਠਿੰਡਾ ਦਫ਼ਤਰ ਦੇ ਉੱਚ ਅਧਿਕਾਰੀਆਂ ਨੂੰ 72 ਘੰਟਿਆਂ ਦਾ ਅਲਟੀਮੇਟਮ ਦੇ ਰਹੇ ਹਾਂ ਤੇ ਹੁਣ ਅਸੀਂ ਇਸ 72 ਘੰਟਿਆਂ ਦੇ ਦਿੱਤੇ ਗਏ ਅਲਟੀਮੇਟਮ ਤੋਂ ਬਾਅਦ ਹੀ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ। ਨਾਲ ਹੀ ਸਾਡੇ ਵੱਲੋਂ ਕਰਨਾਲ ਕਲੋਨੀ ਵਿਖੇ ਮੋਟਰ ਤੇ ਵੀ ਧਰਨਾ ਦਿੱਤਾ ਜਾ ਰਿਹਾ ਹੈ ਅਤੇ ਆਪਣੀਆਂ ਮੰਗਾਂ ਅਤੇ ਸਮੱਸਿਆਵਾਂ ਤੋਂ ਜਾਣੂ ਕਰਵਾਉਣ ਦੇ ਮਕਸਦ ਨਾਲ ਬਠਿੰਡਾ ਦੇ ਬਾਜ਼ਾਰਾਂ ਅੰਦਰ ਗੇਟ ਰੈਲੀ ਕੱਢਣ ਅਤੇ ਰੋਸ ਮੁਜ਼ਾਹਰਾ ਕਰਨ ਦਾ ਪ੍ਰੋਗਰਾਮ ਵੀ ਉਲੀਕਿਆ ਜਾਵੇਗਾ ਅਤੇ ਨਾਲ ਹੀ ITI ਚੌਂਕ ਵਿਖੇ ਬਣੀ ਮੋਟਰ ਵੀ ਬੰਦ ਕੀਤੀ ਜਾਵੇਗੀ, ਜਿਸ ਦੇ ਕਾਰਨ ਵਸ਼ ਬਠਿੰਡਾ ਵਿਖੇ ਇੱਕ ਵਾਰ ਫੇਰ ਪਾਣੀ ਪਾਣੀ ਹੋ ਜਾਣ ਦਾ ਸਬੱਬ ਬਣ ਸਕਦਾ ਹੈ ਤੇ ਬਾਜ਼ਾਰਾਂ ਵਿੱਚ ਵੀ ਗੰਦਗੀ ਫੈਲਣ ਦਾ ਖਦਸ਼ਾ ਬਣ ਸਕਦਾ ਹੈ। ਜੇਕਰ ਬਾਜ਼ਾਰਾਂ ਵਿੱਚ ਇਸ ਤਰ੍ਹਾਂ ਗੰਦਗੀ ਦਾ ਮਾਹੌਲ ਬਣਦਾ ਹੈ ਤਾਂ ਉਸ ਦੇ ਸਿਰਫ ਤੇ ਸਿਰਫ ਨਗਰ ਨਿਗਮ ਦਫ਼ਤਰ ਬਠਿੰਡਾ ਦੇ ਪ੍ਰਸ਼ਾਸਨਿਕ ਅਧਿਕਾਰੀ ਤੇ ਇਹ DCFA ਤਿਰਖਾ ਜੀ ਹੀ ਜ਼ਿੰਮੇਵਾਰ ਹੋਣਗੇ ਤੇ ਖਾਸ ਕਰਕੇ ਜਿਸ ਦਾ ਜ਼ਿਆਦਾ ਜ਼ਿੰਮੇਵਾਰ DCFA ਤਿਰਖਾ ਜੀ ਹੀ ਹੋਣਗੇ। ਮੁੱਖ ਮੰਗਾਂ ਵਿੱਚ 59 ਸੀਵਰਮੈਨਾਂ ਨੂੰ ਜਲਦ ਤੋਂ ਜਲਦ ਕੰਟਰੈਕਟ ਬੇਸ ਕਰਨਾ, ਬਠਿੰਡਾ ਦੀ ਵੱਧ ਰਹੀ ਆਬਾਦੀ ਦੇ ਚੱਲਦੇ 200 ਸੀਵਰਮੈਨਾਂ ਦੀ ਭਰਤੀ ਯਕੀਨੀ ਬਣਾਉਣਾ, ਰਿਟਾਇਰਡ ਸੀਵਰਮੈਨਾਂ ਦਾ ਬਕਾਇਆ ਜਲਦ ਜਾਰੀ ਕਰਨਾ, ਮੁਲਾਜ਼ਮਾਂ ਨੂੰ ਵਰਦੀਆਂ ਦੇਣਾ ਆਦਿ ਤੇ ਹੋਰ ਜਿਹੜਾ ਹੈਗਾ ਮੰਗਾਂ ਸ਼ਾਮਿਲ ਹਨ। ਪੱਤਰਕਾਰ ਰੋਹਿਤ ਸ਼ਰਮਾ ਦੀ ਬਠਿੰਡਾ ਤੋਂ ਸੀਵਰੇਜ ਵਰਕਰ ਯੂਨੀਅਨ ਨਾਲ ਸੰਬੰਧਿਤ ਇੱਕ ਖਾਸ ਰਿਪੋਰਟ। ਜ਼ਿਆਦਾ ਜਾਣਕਾਰੀ ਲਈ ਦੇਖੋ ਸਾਡੀ ਰਿਪੋਰਟ। ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਰਵੀ ਕੁਮਾਰ ਚਾਵਰੀਆ, ਪ੍ਰਧਾਨ ਸੀਵਰੇਜ ਵਰਕਰ ਯੂਨੀਅਨ ਬਠਿੰਡਾ।
ਅੱਜ ਨਗਰ ਨਿਗਮ ਦਫ਼ਤਰ ਦੇ ਵਿੱਚ ਜਿਹੜਾ ਹੈਗਾ ਬਠਿੰਡਾ ਵਿੱਚ ਘਿਰਾਵ ਕੀਤਾ ਤੁਸੀਂ, ਧਰਨਾ ਲਾਇਆ, ਕੀ ਕਹਿਣਾ ਤੁਹਾਡਾ?
ਸਰ, ਜਿਹੜਾ ਅੱਜ ਅਸੀਂ ਧਰਨਾ ਲਾਇਆ ਹੈ, ਸਾਡਾ 7ਵੇਂ ਦਿਨ ਦਾ ਧਰਨਾ ਹੈ ਜੀ ਅੱਜ। ਤੇ ਜਿਹੜੇ ਸਾਡੇ ਕੱਚੇ ਕਾਮੇ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਕੰਮ ਕਰਦੇ ਆ ਰਹੇ ਨੇ, ਸਰਕਾਰ ਦੁਆਰਾ ਪਾਲਿਸੀ ਬਣਾਈ ਗਈ ਸੀ 23/6/21 ਦੀ, ਪਰੰਤੂ ਪੂਰੇ ਪੰਜਾਬ 'ਚ 23/6/21 ਦੀ ਪਾਲਿਸੀ ਅਧੀਨ ਸਾਰੇ ਕਾਮੇ ਹੋ ਗਏ। ਬਠਿੰਡਾ ਸ਼ਹਿਰ 'ਚ ਹੁਣ ਤੱਕ ਸਾਡੇ ਜਿਹੜੇ ਕੱਚੇ ਕਾਮੇ ਨੇ, ਹੁਣ ਤੱਕ ਉਹ 23/6 ਦੀ 21 ਪਾਲਿਸੀ ਅਧੀਨ ਨਹੀਂ ਹੋਏ। ਅਸੀਂ ਨਗਰ ਨਿਗਮ ਦੇ ਉੱਚ ਅਧਿਕਾਰੀਆਂ ਤੋਂ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਸਾਡੇ ਮੁਲਾਜ਼ਮਾਂ ਨੂੰ 23/6/21 ਦੀ ਪਾਲਿਸੀ ਅਧੀਨ ਕੀਤਾ ਜਾਵੇ। ਅਸੀਂ ਸਾਡਾ ਜਿਹੜਾ ਕੱਲ੍ਹ ਦਾ ਜਿਹੜਾ ਰਣਨੀਤੀ ਹੈ, ਕੱਲ੍ਹ ਅਸੀਂ ਕਰਨਾਲ ਕਲੋਨੀ ਦੀ ਮੋਟਰ ਲੱਗੀ ਹੈ, ਉਸ ਦਾ ਅਸੀਂ ਘੇਰਾਵ ਕਰਾਂਗੇ ਤੇ ਉੱਥੇ ਅਸੀਂ ਧਰਨਾ ਲਾਵਾਂਗੇ।
ਨਹੀਂ, ਇਹਦੇ ਬਾਰੇ ਲਿਖਤੀ ਸੂਚਨਾ ਦਿੱਤੀ ਹੈ ਅੰਦਰ ਕਿਸੇ?
ਸਰ, ਲਿਖਤੀ ਰੂਪ 'ਚ ਅਸੀਂ 72 ਘੰਟੇ ਦਾ ਅਲਟੀਮੇਟ ਦਿੰਨੇ ਆ ਗੇਟ ਰੈਲੀ ਤੇ ਧਰਨਾ ਤੇ ਮੋਟਰਾਂ ਬੰਦ ਕਰਨ ਦਾ। ਸਾਡਾ ਸਾਰਾ ਸਮਾਂ ਹੁਣ ਪੂਰਾ ਹੋ ਗਿਆ, 7 ਦਿਨ ਹੋ ਗਏ ਸਾਨੂੰ ਇੱਥੇ ਬੈਠੇ ਨੂੰ। ਸਾਰੇ ਪ੍ਰਸ਼ਾਸਨ ਨੂੰ ਪਤਾ ਹੈ ਬਈ ਇਹਨਾਂ ਦਾ ਧਰਨਾ ਚੱਲ ਰਿਹਾ, ਇਹਨਾਂ ਦੀ ਮੰਗਾਂ ਨੇ ਵੀ ਇਹ ਇਹਨਾਂ ਤੇ ਗੌਰ ਕੀਤੀ ਜਾਵੇ। ਇਹ ਹੁਣ ਤੱਕ ਨਗਰ ਨਿਗਮ ਦੇ ਉੱਚ ਅਧਿਕਾਰੀਆਂ ਦੇ ਕੰਨਾਂ 'ਚ ਜੂੰ ਨਹੀਂ ਸਰਕਰੀ। ਜਲਦ ਤੋਂ ਜਲਦ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਗਿਆ ਤਾਂ ਅਸੀਂ ਕੱਲ ਮੈਨ ਡਿਸਪੋਜ਼ਲ ਬੰਦ ਕਰਨੀ ਹੈ। ਉਸ ਤੋਂ ਬਾਅਦ ਅਸੀਂ ਬਾਜ਼ਾਰਾਂ 'ਚ ਰੋਸ ਰੈਲੀ ਕੱਢਾਂਗੇ, ਫਿਰ ਉਸ ਤੋਂ ਬਾਅਦ ITI ਚੌਂਕ ਤੇ ਮੋਟਰ ਬਣੀ ਹੈ, ਉਹਨੂੰ ਬੰਦ ਕਰਾਂਗੇ।
ਨਹੀਂ, ਕੱਚੇ ਕਾਮਿਆਂ ਨੂੰ ਜਿਹੜਾ ਤੁਸੀਂ ਪੱਕਾ ਕਰਨ ਦਾ ਤੁਸੀਂ ਕਹਿ ਰਹੇ ਹੋ, ਇਹਦੇ ਬਾਰੇ ਅੰਦਰ ਜਾਣੂ ਕਰਾਇਆ ਸੀਨੀਅਰ?
ਸਰ, ਸਾਰੇ ਅਧਿਕਾਰੀਆਂ ਨੂੰ ਪਤਾ ਹੈ ਬਈ 23/6/21 'ਚ ਪਾਲਿਸੀ ਬਣੀ ਸੀ 597 ਸਿਵਲਮੈਨ ਤੇ ਸਫਾਈ ਸੇਵਕਾਂ ਦੀ, ਬਈ ਇਹਨਾਂ ਨੂੰ ਕੰਟਰੈਕਟ ਬੇਸ ਸਰਕਾਰੀਕਰਨ ਕੀਤਾ ਜਾਵੇ। ਸਾਰੇ ਅਫਸਰਾਂ ਨੂੰ ਪਤਾ, ਮੇਅਰ ਸਾਹਿਬ ਨੂੰ ਪਤਾ ਹੈ, ਕਮਿਸ਼ਨਰ ਸਾਹਿਬਾਂ ਨੂੰ ਪਤਾ ਹੈ, ਪਰੰਤੂ ਇਹ ਸਾਨੂੰ ਮਿੱਠੀਆਂ ਗੋਲੀਆਂ ਦੇ ਰਹੇ ਹੈ। ਇਹਨਾਂ ਨੇ 11 ਵਜੇ ਦੀ ਸਿਲੈਕਸ਼ਨ ਕਮੇਟੀ ਦੀ ਮੀਟਿੰਗ ਬੁਲਾਈ ਸੀ, ਹੁਣ 11 ਵਜੇ ਮੀਟਿੰਗ ਕੈਂਸਲ ਹੋ ਗਈ, ਹੁਣ 3 ਵਜੇ ਦੀ ਕਹਿ ਰਹੇ ਆ। ਇਹ ਸਾਨੂੰ ਤਾਰੀਖ ਤੇ ਤਾਰੀਖ ਦੇਈ ਜਾਂਦੇ ਆ, ਪਰ ਅਸੀਂ ਮਨ ਬਣਾ ਕੇ ਬੈਠੇ ਆ, ਜਦੋਂ ਤੱਕ ਸਾਡੇ ਮੁਲਾਜ਼ਮਾਂ ਦਾ ਕੋਈ ਪੁਖਤਾ ਸਬੂਤ, ਕੋਈ ਹੱਲ ਨਹੀਂ ਹੁੰਦਾ, ਉਦੋਂ ਤੱਕ ਸਾਡਾ ਸੰਘਰਸ਼ ਐਂ ਹੀ ਜਾਰੀ ਰਹੂਗਾ।
ਜਦੋਂ ਤੁਸੀਂ ਆਪਣੀ ਗੱਲ ਕਹੀ ਅੰਦਰ ਮੇਅਰ ਸਾਹਿਬ ਨੂੰ ਜਾਂ ਹੋਰ ਕਮਿਸ਼ਨਰ ਸਾਹਿਬ ਨੂੰ, ਵੀ ਉਹਨਾਂ ਦਾ ਕੀ ਰਵੱਈਆ ਸੀ ਤੁਹਾਡੇ ਪ੍ਰਤੀ?
ਉਹਨਾਂ ਵੈਸੇ ਰਵੱਈਆ ਉਹਨਾਂ ਦਾ ਠੀਕ ਹੈ ਜੀ, ਉਹ ਸਾਡੇ ਨਾਲ ਵਧੀਆ ਡੀਲਿੰਗ ਕਰ ਰਹੇ ਨੇ, ਪਰ ਉਹ ਉਹਨਾਂ ਦੇ ਜਿਹੜੇ ਨਾਲ ਡੀਸੀਐਫਏ ਬੈਠੇ ਨੇ, ਡੀਸੀਐਫਏ ਸਾਡਾ ਕੰਮ ਨਹੀਂ ਹੋਣ ਦੇ ਰਿਹਾ। ਡੀਸੀਐਫਏ ਪਤਾ ਨਹੀਂ ਕੀ ਨਵਾਂ ਕਾਨੂੰਨ ਉਹਨਾਂ ਕੋਲ ਕੱਢ ਕੇ ਲਿਆਂਦਾ, ਉਹ ਤਾਰੀਖ ਤੇ ਤਾਰੀਖ ਦਵਾਈ ਜਾਂਦਾ। ਡੀਸੀਐਫਏ ਮੇਨ ਬੈਠਾ ਜਿਹੜਾ, ਉਹ ਕੰਮ ਨਹੀਂ ਹੋਣ ਦੇ ਰਿਹਾ। ਕਮਿਸ਼ਨਰ ਸਾਹਿਬਾ ਅਤੇ ਮੇਅਰ ਸਾਹਿਬ ਸਾਡੇ ਕੰਮ ਕਰਨ ਨੂੰ ਤਿਆਰ ਨੇ।
ਇਹ ਗਲਤੀ ਆਪਾਂ ਉਹਨਾਂ ਦੀ ਕਹਿ ਸਕਦੇ ਹਾਂ ਵੀ ਉਹਨਾਂ ਦੀ ਗਲਤੀ ਹੈ ਵੀ ਡੀਸੀਐਫਏ ਜਿਹੜਾ ਤੁਸੀਂ ਕਹਿ ਰਹੇ ਹੋ?
ਕਿੰਨਾ ਦੀ ਸਰ? ਇਹ ਡੀਸੀਐਫਏ ਦੀ ਹੀ ਸਾਰੀ ਗਲਤੀ ਹੈ ਜੀ। ਪਹਿਲਾਂ ਅਸੀਂ 48 ਮੁਲਾਜ਼ਮ ਸਿੱਧੇ ਰੈਗੂਲਰ ਹੋ ਰਹੇ ਸੀ, ਉਸ ਟਾਈਮ ਵੀ ਇਹਨੇ ਡੀਸੀਐਫਏ ਨੇ ਅੜਚਨ ਲੜਾਈ ਸੀ। ਫਿਰ 59 ਡੇਲੀ ਵੇਜ ਹੋ ਰਹੇ ਸੀ, ਉਸ ਟਾਈਮ ਵੀ ਡੀਸੀਐਫਏ ਨੇ ਅੜਚਨ ਲੜਾਈ ਸੀ। ਹੁਣ 597 ਇਹਨਾਂ ਨੇ ਪਾਸ ਕਰਾਇਆ ਸੀ, ਉਸ 'ਚ ਵੀ ਹੁਣ ਡੀਸੀਐਫਏ ਹੀ ਪੰਗਾ ਲੜਾਈ ਜਾਂਦਾ ਸਰ। ਜਿਹੜਾ ਮੇਨ ਜੜ ਹੈ ਡੀਸੀਐਫਏ ਹੀ ਹੈ ਨਗਰ ਨਿਗਮ ਦੇ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਪੰਜਾਬ ਸਰਕਾਰ ਤੋਂ ਇਹੀ ਕਰ ਰਹੇ ਹਾਂ ਵੀ ਡੀਸੀਐਫਏ ਦੀ ਬਠਿੰਡਾ ਸ਼ਹਿਰ ਤੋਂ ਬਦਲੀ ਕੀਤੀ ਜਾਵੇ, ਜਿਹੜੇ ਸਾਡੇ ਕੱਚੇ ਕਾਮੇ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ ਤੇ ਇਹਨਾਂ ਦੀ ਤਨਖਾਹਾਂ ਵਿੱਚ ਵਾਧਾ ਕੀਤਾ ਜਾਵੇ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ, ਸ਼ਹਿਰ ਦੀ ਆਬਾਦੀ ਨੂੰ ਮੁੱਖ ਦੇਖਦੇ ਹੋਏ ਰੱਖਦੇ ਹੋਏ 200 ਸੀਵਰਮੈਨਾਂ ਦੀ ਨਵੀਂ ਭਰਤੀ ਦਿੱਤੀ ਜਾਵੇ।
ਜੀ, ਜੇ ਇਹ ਕੁਝ ਨਾ ਹੋਇਆ, ਤੁਹਾਡਾ ਸਮੱਸਿਆ ਹੱਲ ਨਾ ਹੋਈ, ਤਾਂ ਤੁਸੀਂ ਅਗਲੀ ਰਣਨੀਤੀ ਕੀ ਹੋਊ?
ਦੇਖੋ ਜੀ, ਜੇਕਰ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਗਿਆ ਤਾਂ ਸਾਡਾ ਜਿਹੜਾ ਅਗਲਾ ਸਟੈਪ ਹੈ, ਕੱਲ ਅਸੀਂ ਮੈਨ ਡਿਸਪੋਜ਼ਲ ਕਰਨਾਲ ਕਲੋਨੀ ਦਾ ਘੇਰਾਵ ਕਰਾਂਗੇ। ਉਸ ਤੋਂ ਬਾਅਦ ਅਸੀਂ ਵੱਖ-ਵੱਖ ਬਾਜ਼ਾਰਾਂ 'ਚ ਰੋਸ ਰੈਲੀ ਕੱਢਾਂਗੇ। ਫਿਰ ਉਸ ਤੋਂ ਬਾਅਦ ਆਈਟੀਆਈ ਚੌਂਕ ਤੇ ਬਠਿੰਡਾ ਸ਼ਹਿਰ ਦਾ ਜਿਹੜਾ ਦਿਲ ਹੈ ਮੈਨ ਡਿਸਪੋਜ਼ਲ, ਅਸੀਂ ਉਹਨੂੰ ਬੰਦ ਕਰਾਵਾਂਗੇ। ਡੀਸੀ ਦਫ਼ਤਰ ਪ੍ਰਸ਼ਾਸਨ ਸਾਰਾ ਉੱਥੇ ਬੈਠਾ, ਜਦੋਂ ਅਸੀਂ ਮੋਟਰ ਬੰਦ ਕਰਾਂਗੇ ਉੱਥੇ ਪਾਣੀ ਪਾਣੀ ਹੋ ਜਾਊਗਾ ਸਰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਚਰਨ, ਮੈਂ ਸੀਵਰੇਜ ਵਰਕਰ ਯੂਨੀਅਨ ਦਾ ਚੇਅਰਮੈਨ।
ਜੀ।
ਤੇ ਮੈਂ ਕਹਿਣਾ ਚਾਹੂੰਗਾ, ਜੇਕਰ ਅੱਜ ਸਾਡਾ ਹੱਲ ਨਹੀਂ ਹੋਇਆ ਤੇ ਉਹਦੇ ਬਾਰੇ ਸਾਡਾ ਪ੍ਰਧਾਨ ਰਣਨੀਤੀ ਦੱਸ ਕੇ ਗਿਆ ਹੈ ਕਿ ਅਸੀਂ ਵੀ ਕਿਸੇ ਵੀ ਮੋਟਰ ਨੂੰ ਘਿਰਾਵ 'ਚ ਲੈ ਸਕਦੇ ਨੇ ਤੇ ਉਹਨੂੰ ਬੰਦ ਕਰ ਸਕਦੇ ਨੇ, ਤੇ ਵਾਟਰ ਸਪਲਾਈ ਜੋ ਹੈ ਉਹ ਵੀ ਸਾਡੇ ਨਾਲ ਹੀ ਜੁੜੀ ਹੋਈ ਹੈ। ਜੇ ਇਹੋ ਜਿਹੀ ਨੌਬਤ ਸਾਡੇ ਤੇ ਪਈ ਤੇ ਅਸੀਂ ਵਾਟਰ ਸਪਲਾਈ ਨੂੰ ਤੇਜ਼ ਕਰਾਵਾਂਗੇ ਤੇ ਗੰਦੇ ਪਾਣੀ ਵਾਲੀ ਮੋਟਰਾਂ ਨੂੰ ਬੰਦ ਕਰਾਵਾਂਗੇ, ਤਾਂ ਕਿ ਸ਼ਹਿਰ ਦੇ ਵਿੱਚ ਪਾਣੀ ਪਾਣੀ ਹੋ ਜਾਊਗਾ ਤੇ ਇਹਨਾਂ ਨੂੰ ਗਾਲਾਂ ਪੈਣਾ ਸ਼ੁਰੂ ਹੋ ਜਾਊਗਾ। ਇਹਨਾਂ ਨੂੰ ਅਕਲ ਆ ਜਾਊਗੀ ਕਿ ਬਈ ਸੀਵਰਮੈਨ ਸਾਥੀਆਂ ਕਹਾਂ ਕਿਸ ਹੱਦ ਤੱਕ ਪਹੁੰਚ ਸਕਦੇ ਨੇ, ਜਾ ਸਕਦੇ ਨੇ।
ਤੇ ਇਹਦਾ ਫਿਰ ਜ਼ਿੰਮੇਵਾਰ ਕੌਣ ਹੋਏਗਾ ਜੀ?
ਜ਼ਿੰਮੇਵਾਰ ਇਹਦਾ ਨਗਰ ਨਿਗਮ, ਜਿਹੜਾ ਪ੍ਰਸ਼ਾਸਨ ਹੈ, ਇਹ ਜਿਹੜੇ ਅਫਸਰਸ਼ਾਹੀ ਹੈ, ਇਹ ਹੋਊਗੀ, ਕਿਉਂਕਿ ਮੰਗਾਂ ਸਾਡੀ ਇਹ ਨਹੀਂ ਮੰਨ ਰਹੇ, ਬਾਕੀ ਸਾਰੇ ਮੰਨ ਰਹੇ। ਜੈਸੇ ਕਿ ਪ੍ਰਧਾਨ ਨੇ ਕਿਹਾ ਸੀਗਾ ਬਈ ਮੈਡਮ ਸਾਹਿਬਾ ਵੀ ਇਸ ਗੱਲ ਤੇ ਰਜੀ ਹੈ ਕਿ ਬਈ ਇਹਨਾਂ ਨੂੰ ਪੱਕਾ ਕੀਤਾ ਜਾਵੇ, ਇਹਨਾਂ ਦੀ ਤਨਖਾਹ ਤੇ ਬੜੋਤਰੀ ਕੀਤੀ ਜਾਵੇ, ਤੇ ਮੇਅਰ ਸਾਹਿਬ ਵੀ ਖੁਸ਼ ਨੇ ਇਸ ਗੱਲ ਨੂੰ ਲੈ ਕੇ, ਉਹ ਵੀ ਤਾਇਨਾਤ ਨੇ, ਉਹ ਵੀ ਹੁਕਮਨਾਮਾ ਕਰ ਦਿੱਤਾ ਉਹਨਾਂ ਨੇ ਬਈ ਇਹਨਾਂ ਦੀ ਕੰਮ ਨੂੰ ਅੰਜਾਮ ਦਿੱਤਾ ਜਾਵੇ। ਪਰੰਤੂ ਇੱਕ ਸਾਡਾ ਜਿਹੜਾ ਬੈਠਾ ਹੈ ਡੀਸੀਐਫ, ਇਹ ਕਰਨ ਨੂੰ ਤਿਆਰ ਨਹੀਂ। ਨਈ ਨਈ ਕਾਨੂੰਨ ਇਹਨਾਂ ਅਫਸਰਾਂ ਨੂੰ ਵੀ ਦਿੰਦਾ ਲਾ ਕੇ ਨਹੀਂ, ਇਹ ਕਾਨੂੰਨ ਇਹ ਹੋ ਗਏ, ਇਹਨਾਂ ਨੂੰ ਟਾਈਮ ਦੇ ਦਿਓ।
ਨਹੀਂ, ਅੜਚਨ ਕਿਉਂ ਪੈਦਾ ਕਰ ਰਹੇ ਨੇ ਉਹ? ਕਿਉਂ, ਕੀ ਗੱਲ, ਕੀ ਵਜ੍ਹਾ?
ਬਸ ਪਤਾ ਨਹੀਂ ਉਹਦੇ ਘਰੋਂ ਜਾ ਰਹਾ ਹੈ ਕੁਛ, ਕਿ ਪਤਾ ਨਹੀਂ ਇਹਨਾਂ ਤੋਂ ਕੀ ਦੁਸ਼ਮਣਾਈ ਹੈ ਬੱਚਿਆਂ ਤੋਂ, ਜਿਹੜਾ ਕਿ ਸਾਡੇ ਮੁਲਾਜ਼ਮ ਸਾਥੀ 20-20, 15-15 ਸਾਲ ਤੋਂ ਕੰਮ ਕਰਦੇ ਚਲੇ ਆ ਰਹੇ ਨੇ। ਇਹ ਬਹੁਤ ਪੁਰਾਣੇ ਮੁਲਾਜ਼ਮ, ਜਿਨ੍ਹਾਂ ਦੀ ਆਧੀ ਉਮਰ ਇਹਨਾਂ ਦੀ ਮਹਿਕਮੇ ਦੇ ਵਿੱਚ ਕੰਮ ਕਰਦੇ ਖੱਪ ਗਈ, ਪਰੰਤੂ ਇਹ ਇਹਨਾਂ ਦੇ ਨਾਲ ਹਮੇਸ਼ਾ ਇਹ ਜਿਹੀ ਧੋਖਾ ਕਰਦੇ ਰਹੇ।
ਤੁਹਾਡੀ ਸਮੱਸਿਆਵਾਂ ਦਾ ਜ਼ਿੰਮੇਵਾਰ, ਜੇ ਤੁਹਾਡਾ ਅੱਜ ਧਰਨਾ ਲੱਗਿਆ, ਉਹਦਾ ਜ਼ਿੰਮੇਵਾਰ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ?
ਬਿਲਕੁਲ ਕਹਾਂਗੇ, ਕਿਉਂਕਿ ਇਹ ਵੱਡੀ ਵੱਡੀ ਸੀਟਾਂ ਤੇ ਬੈਠੇ, ਵੱਡੇ ਵੱਡੇ ਅਹੁਦੇ ਲੈ ਕੇ ਬੈਠੇ, ਤੇ ਇਹ ਜ਼ਿੰਮੇਵਾਰੀ ਨੇ। ਆਪਾਂ ਜ਼ਿੰਮੇਵਾਰੀ ਇਹਨਾਂ ਨੂੰ ਦੇਵਾਂਗੇ, ਇਹਨਾਂ ਦੀ ਜ਼ਿੰਮੇਵਾਰ ਕਹਿ ਸਕਦੇ ਹਾਂ, ਇਹਨਾਂ ਨੂੰ ਕਹਿ ਸਕਦੇ ਹਾਂ ਆਪਾਂ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਕਿ ਸਰਕਾਰ ਨੇ ਜਿਹੜੀ ਜਿਹੜੀ ਅਪਰੂਵਲ ਸਾਨੂੰ ਮੁਲਾਜ਼ਮ ਪੱਕਾ ਕਰਨ ਵਾਸਤੇ ਭੇਜੀ ਹੈ, ਫਾਈਲ ਸਾਈਨ ਕਰਕੇ ਭੇਜੀ ਹੈ, ਲੈਟਰ ਆ ਗਿਆ ਸਰਕਾਰ ਦਾ, ਪਰੰਤੂ ਇਹਨਾਂ ਨੇ ਨਗਰ ਨਿਗਮ ਵਾਲੇ ਜਿਹੜੇ ਅਫਸਰ ਹੈਗੇ, ਇਹਨਾਂ ਨੇ ਹੀ यहाँ ਮਿਲਕਰ ਅਬ ਤੋਂ ਇਹਨਾਂ ਨੇ ਹੀ ਨਿਯੁਕਤੀ ਪੱਤਰ ਦੇਣੇ ਇਹਨਾਂ ਨੂੰ, ਤੇ ਇਹ ਨਿਯੁਕਤੀ ਪੱਤਰ ਦੇਣ 'ਚ ਹਲੇ ਢਿੱਲ ਪਾਈ ਜਾਂਦੇ ਡੀਸੀਐਫ ਦੇ ਕਹਿਣ ਮੁਤਾਬਿਕ।
ਮਤਲਬ ਤੁਹਾਡਾ ਕਹਿਣ ਦਾ ਭਾਵ ਵੀ ਬਾਕੀ ਸਾਰੇ ਮੰਨ ਗਏ ਨੇ, ਬਸ ਕੱਲਾ
ਬਸ ਕੱਲਾ ਇਹੀ ਕਾਨੂੰਨ ਮੰਤਰੀ ਕਾਨੂੰਨ ਬਣਾਈ ਜਾਂਦਾ ਹੈ ਆਪਣੀ ਤੇ ਟਾਈਮ ਤੇ ਟਾਈਮ ਮੰਗੀ ਜਾਂਦੇ।
ਜੇ ਕੱਲ ਨੂੰ ਕੋਈ ਮਾਹੌਲ ਖਰਾਬ ਹੁੰਦਾ, ਸ਼ਹਿਰ 'ਚ ਗੰਦਗੀ ਵੱਧਦੀ ਹੈ ਜਾਂ ਹੋਰ ਹੈ, ਉਹ ਸਿਰਫ ਇਹ ਤੇ ਜ਼ਿੰਮੇਵਾਰ ਹੋਏਗੀ?
ਇਹ ਜੇ ਗੰਦਗੀ ਕੱਲ ਨੂੰ ਸ਼ਹਿਰ ਦੇ ਵਿੱਚ ਫੈਲੂਗੀ ਤੇ ਉਹਦੇ ਜ਼ਿੰਮੇਵਾਰ ਵੀ ਇਹ ਪ੍ਰਸ਼ਾਸਕ ਹੀ ਹੋਊਗਾ, ਜਿਹੜਾ ਕਿ ਇਹ ਵੱਡੀ ਵੱਡੀਆਂ ਸੀਟਾਂ ਮੱਲ ਕੇ ਬੈਠੇ ਨੇ। ਸਾਡਾ ਉਹਦੇ ਵਿੱਚ ਕੋਈ ਕਸੂਰ ਨਹੀਂ, ਸਾਨੂੰ ਤਾਂ ਰੁਜ਼ਗਾਰ ਚਾਹੀਦਾ ਹੈ। ਜੇ ਸਾਨੂੰ ਅੱਜ ਰੁਜ਼ਗਾਰ ਦਿੰਨੇ, ਅਸੀਂ ਤਾਂ ਅੱਜ ਹੀ ਦਰੀ ਚੱਕ ਲੈਂਦੇ ਤੇ ਸ਼ਹਿਰ ਦੀ ਸੇਵਾ ਕਰਨ ਵਾਸਤੇ ਤਾਇਨਾਤ ਹਾਂ ਅਸੀਂ।
ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ, ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ Azad Bharat News.